ਇਹ ਉਹਨਾਂ ਰਾਤ ਨੂੰ ਵੈਸੇ ਦੀਵਾਨ ਹੁੰਦਾ ਨਹੀਂ, ਪਰ ਰੋਜ਼ ਹੀ ਸੰਗਤ ਆਈ ਹੁੰਦੀ ਬਹੁਤ।
ਨਹੀਂ, ਫਿਰ ਅੱਜ ਦਾ ਅਸੀਂ ਟਾਈਮ ਮਿਲਦਾ ਨਹੀਂ, ਵੈਸੇ ਲਾਇਆ ਕਰੋ ਟਾਈਮ, ਪਿਛਲੀ ਵਾਰੀ ਨਾਲ ਸਾਹਿਬ ਹੀ ਬੜਾ।
ਨਹੀਂ, ਉਹ ਸਾਡਾ ਨਾ ਪਹਿਲਾਂ ਤਾਂ ਐਵੇਂ ਹੀ ਹੈ, ਬਹੁਤ ਧੰਨਵਾਦ।
ਕੋਈ ਨਹੀਂ।
ਇਹ ਵੱਡਿਆਂ ਤੋਂ ਇਕੱਤੀ ਅਗਸਤ ਤੋਂ।
ਸਾਊਂਡ ਵਾਲੇ ਉਹਨਾਂ ਉਹਦੇ ਨਾਲ ਫਾਰਮੂਲਾ ਉਹਦੇ ਬਕਸੇ ਲਾਏ ਹੋਏ ਆ।
ਖੋਜੀ ਲੈ ਸੰਤਾਂ ਦੇ ਚਰਨੀ, ਕੁਝ ਲੈਣਾ ਚਾਹੁੰਦਾ ਜੇ ਸੰਤਾਂ ਦੇ ਦਰ ਉੱਤੇ ਰਹਿੰਦਾ, ਫੇਰ ਜਮਾਂ ਦਾ ਡਰ ਨੀ। ਸੰਤਾਂ ਦੇ ਦਰ ਉੱਤੇ ਦੁਨੀਆ ਦੇ ਕਾਰਨ ਨੂੰ ਸੰਤ ਨੇ ਮਾਤ ਲੋਕ ਵਿੱਚ ਆਉਂਦੇ, ਦੁਨੀਆ ਦੇ ਕਾਰਨ ਨੂੰ ਸੰਤ ਨੇ ਮਾਤ।
ਮੇਰਾ ਏ ਪੋਜ਼ੀਟਿਵ ਆ।
ਸੰਜੀਵ ਕੁਮਾਰ ਦੀ ਬਹੁਤ ਡਿਮਾਂਡ।
ਮੈਂ ਏ ਪੋਜ਼ੀਟਿਵ ਦੀ ਬਹੁਤ ਡਿਮਾਂਡ ਆ, ਜੇ ਏ ਪੋਜ਼ੀਟਿਵ ਆਉਂਦਾ ਮੈਂ ਲੱਭੀ ਜਾਂਦਾ, ਲਿਖੀ ਜਾਂਦਾ ਬੰਦਿਆਂ ਦਾ ਨਾਮ। ਬਾਬੇ ਖਿਲਾਫ ਕਰਕੇ ਲਾ ਲਓ ਚਾਹੇ, ਇਹਦਾ ਮੇਰਾ ਹੱਲ ਕਰਕੇ ਦੇ ਬਾਬੇ, ਜਿਵੇਂ ਮਰਜ਼ੀ ਕਰਵਾ ਲੈ ਇਹਦਾ। ਫਿਰ ਹੱਲ ਕੀਤੇ ਮੈਨੂੰ ਹੱਲ ਕੀਤਾ ਉਹਦਾ।
ਬਹੁਤ ਸੰਗਤ ਆ ਗਈ। ਡੀਜੇ ਬਾਜ ਗਈ। ਮੰਤਰੀ ਸਾਹਿਬ ਚਲੇ ਗਏ। ਹਾਂ।
ਕਾਲਾ ਮੈਂਡਾ ਵੇਸ ਗੁਣਹੀ ਭਰਿਆ ਮੈਂ ਫਿਰਾਂ। ਸ਼੍ਰੀਮਾਨ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜੇ ਸਾਹਿਬ ਵਾਲੇ, ਉਹਨਾਂ ਦੇ ਅਨੰਨ ਸੇਵਕ। ਕਮਾਲ ਦੀ ਗੱਲ ਹੈ ਵੀ ਜਿਹੜਾ ਚਰਨਾਂ ਵਿੱਚ ਜੜਿਆ ਗਿਆ, ਜਿਹਦੇ ਤੇ ਨਜ਼ਰ ਕਰ ਦਿੱਤੀ ਉਸ।
ਦਿੱਤੀ ਜਾਂਦੀ ਹੈ ਜੀ। ਜਿਹੜੇ ਨੌਜਵਾਨ ਵੀਰ ਪ੍ਰਣ ਕਰਦੇ ਹਨ ਕਿ ਅਸੀਂ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਵਾਂਗੇ। ਲੰਗਰ ਦਸਤਾਰਾਂ ਦੀ ਦਸਤਾਰ ਸਿਖਲਾਈ ਕੈਂਪ ਬਰਸੀ ਦੇ ਸੰਬੰਧ ਵਿੱਚ ਇਸ ਸਥਾਨ ਤੇ ਬਾਬਾ ਸਾਡੇ ਵੀਰ ਕੁਲਵਿੰਦਰ ਸਿੰਘ ਜੀ ਕੈਲੀ।
ਅਗਸਤ ਦਾ ਜਨਮ ਦਿਹਾੜਾ ਤਿੰਨ ਚਾਰ ਪੰਜ ਅਗਸਤ ਦਾ ਸਮਾਗਮ ਆਲੋਵਾਲ ਵਿਖੇ ਆ ਰਿਹਾ ਹੈ। ਕਹਿੰਦੇ ਭਾਈ ਸਾਹਿਬ ਮਹਾਂਪੁਰਖਾਂ ਨੂੰ ਬੇਨਤੀ ਕਰੋ। ਕਹਿੰਦੇ ਮੇਰੀ ਤਾਂ ਡਿਊਟੀ ਉਹਨੇ ਪਹਿਲੇ ਕੈਨੇਡਾ ਲਾਤੀ ਕਿ ਤੁਸੀਂ ਉੱਥੇ ਦੇ ਸਮਾਗਮ ਸਾਂਭਣੇ ਨੇ, ਅਸੀਂ ਫਿਰ ਇੱਥੇ ਵਾਲੇ ਸਾਂਭ ਲਾਂਗੇ। ਸੋ ਇਸ ਕਰਕੇ ਮੈਂ ਸੰਗਤ ਨੂੰ ਇਹ ਵੀ ਨਾਲ ਬੇਨਤੀ ਕਰਦਾ, ਭਾਈ ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਰਾਣਾ ਸਾਹਿਬ ਉਹਨਾਂ ਦਾ ਜਨਮ ਦਿਹਾੜਾ ਜੋ ਆਪਾਂ ਹਰ ਸਾਲ ਉਹਨਾਂ ਦੇ ਜਨਮ ਸਥਾਨ ਨਗਰ ਪਿੰਡ ਆਲੋਵਾਲ ਵਿਖੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਪਹੁੰਚਦੀ ਹੈ ਔਰ ਤਖਤਾਂ ਵਿੱਚ ਤੁਹਾਨੂੰ ਸ਼ਰਧਾ ਸਤਿਕਾਰ ਭੇਟ ਕਰਨਗੇ ਲਾਲ ਸਾਹਿਬ।
ਪਰਮ ਅਤੇ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਇੱਕੀਵੀਂ ਬਰਸੀ, ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸੋ ਇਸ ਇਲਾਕੇ ਤੇ ਬਹੁਤ ਵੱਡੀ ਕਿਰਪਾ ਬਾਬਾ ਜੀ ਦੀ ਰਹੀ। ਅਕਾਲ ਪੁਰਖ ਉਸ ਵਾਹਿਗੁਰੂ ਦੇ ਵਿੱਚ ਜੇ ਕੋਈ ਕੜੀ ਦਾ ਰੂਪ ਹੈ ਤਾਂ ਕੀਰਤਨ ਆਪਾਂ ਸਾਰੇ ਸੁਣ ਰਹੇ ਸਾਂ। ਮੈਨੂੰ ਬੈਠੇ ਬੈਠੇ ਯਾਦ ਆ ਰਿਹਾ ਸੀਗਾ ਕਿ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ ਸਵਾਂਤੀ ਬੂੰਦ ਦੀ ਇੱਕ ਕਹਾਣੀ ਆਉਂਦੀ ਹੈ ਕਿ ਸਵਾਂਤੀ ਬੂੰਦ ਉਸ ਇਨਸਾਨ ਦੇ ਉਸ ਦੇ ਪਿਆਸ ਬੁਝਾ ਸਕਦੀ ਹੈ ਜਿਹੜਾ ਬਹੁਤ ਵੱਡੀ ਉਸ ਅਕਾਲ ਪੁਰਖ ਦੇ ਘਰ ਦੀ ਕਿਰਪਾ ਰਹਿਮਤ ਇਸ ਸਟੇਜ ਰਾਹੀਂ ਵਰਤ ਰਹੀ ਹੈ। ਜਿੰਨੀਆਂ ਵੀ ਸੰਗਤਾਂ ਤੁਸੀਂ ਸਾਰੀਆਂ ਆਈਆਂ ਤੇ ਉਹਨੂੰ ਗ੍ਰਹਿਣ ਕਰ ਪਾਤਸ਼ਾਹ ਦੇ ਚਰਨਾਂ 'ਤੇ ਅਰਦਾਸ ਬੇਨਤੀ ਕਰਦਾ ਕਿ ਸਾਡੇ ਵਿੱਚੋਂ ਜਿਹੜੇ ਸੰਤ ਵਿਛੜੇ ਨੇ ਉਹਨਾਂ ਦੇ ਪੂਰਨੇ ਦੇ ਚੱਲਦੇ ਜਿਹੜੇ ਕਿ ਇੱਥੇ ਮਹਾਂਪੁਰਸ਼ ਨੇ ਉਹ ਇਸ ਇਲਾਕੇ ਨੂੰ ਬੜਾ ਵੱਡਾ ਵੱਡਾ ਨਿੱਘ ਦੇ ਰਹੇ ਨੇ ਤੇ ਕਿਰਪਾ ਤੇ ਦਇਆ ਸਾਡੀ ਝੋਲੀ ਵਿੱਚ ਪਾ ਰਹੇ ਨੇ। ਸੋ ਮੈਂ ਆਪਣੇ ਵੱਲੋਂ ਉਸ ਅਕਾਲ ਪੁਰਖ ਦੇ ਚਰਨਾਂ ਸਿੰਘ ਜੀ ਜਿਹੜੇ ਕਿ ਇਸ ਗੱਦੀ ਤੇ ਇਸ ਇਸ ਸਥਾਨ ਤੇ ਸੇਵਾ ਕਰ ਰਹੇ ਨੇ, ਉਹਨਾਂ ਨੂੰ ਵੀ ਪਾਤਸ਼ਾਹ ਬਲ ਬਖਸ਼ਿਸ਼ ਕਰਕੇ ਇਲਾਕੇ ਦੀਆਂ ਰਹਿਮਤਾਂ ਨਾਲ ਝੋਲੀਆਂ ਭਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਬਰਸੀ ਮੌਕੇ ਇਲਾਕੇ ਤੋਂ, ਪੰਜਾਬ ਤੋਂ, ਪੰਜਾਬ ਤੋਂ ਬਾਹਰ ਵੀ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਇਸ ਸਮਾਗਮ ਦਾ ਹਿੱਸਾ ਬਣੇ ਨੇ। ਤੁਹਾਨੂੰ ਸਭ ਨੂੰ ਜੀ ਆਇਆਂ ਨੂੰ।
ਸੋ ਨਿਹਾਲ। ਬਾਬਾ ਸਾਹਿਬ ਨੂੰ ਬੇਨਤੀ ਹੈ, ਉਹ ਵੀ ਆ ਕੇ ਆਪਣਾ ਸਨਮਾਨ ਬਾਬਾ ਜੀ ਤੋਂ ਲੈਣ। ਬੋਲੇ ਸੋ ਨਿਹਾਲ। ਔਰ ਸਰਦਾਰ ਜਗਦੀਸ਼ ਸਿੰਘ।
ਧਰਮ ਰਾਏ ਅਬ ਕਹਾ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ। ਰੰਗ ਰਤੇ ਬਿਸਮਾਦੇ। ਆਪ।
ਇੰਸਪੈਕਟਰ ਸਾਹਿਬ ਸਾਡੇ ਇੰਦਰਜੀਤ ਸਿੰਘ ਜੀ, ਇੰਸਪੈਕਟਰ ਸਾਹਿਬ ਕੇਸਰ ਸਿੰਘ ਜੀ ਅਤੇ ਮਨਿੰਦਰ ਸਿੰਘ, ਸਾਰੇ ਪ੍ਰਬੰਧਕ ਆਏ ਹੋਏ ਸੰਗਤ ਦਾ ਧੰਨਵਾਦ ਕਰਨਗੇ। ਜਥੇਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਾਈ ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਵਿੱਚ ਤੇਰੀ ਪਿਆਰਿਆ ਲੱਗਦੇ ਰਹਿਣੇ, ਓ ਯਾਦ ਵਿੱਚ ਤੇਰੀ ਪਿਆਰਿਆ।
ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਧੰਨ ਹੈ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਗੁਰਦੁਆਰਾ ਸ੍ਰੀ ਸਰ ਅਲੌਰਾ ਸਾਹਿਬ ਵਿਖੇ ਸੰਤ ਬਾਬਾ ਸੁਖਦੇਵ ਸਿੰਘ ਜੀ ਅਲੋਹਰਾ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਇੱਕੀਵੀਂ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਜੋ ਅਕਾਲ ਪੁਰਖ ਦੇ ਹੁਕਮ ਅਨੁਸਾਰ ਸਤਾਈ ਜੂਨ ਦੋ ਹਜ਼ਾਰ ਤਿੰਨ ਨੂੰ ਸੱਚਖੰਡ ਪਿਆਨਾ ਕਰ ਗਏ। ਉਹਨਾਂ ਦੀ ਸਾਲਾਨਾ ਯਾਦ ਹਰ ਇੱਕ ਸਾਲ ਇਹ ਸਤਾਈ ਜੂਨ ਮਨਾਈ ਜਾਂਦੀ ਹੈ, ਕਿਉਂਕਿ ਜੋ ਉਹਨਾਂ ਨੇ ਜੀਵਨ ਕਾਲ ਵਿੱਚ ਅਕਾਲ ਪੁਰਖ ਦੇ ਗੁਰੂ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕੀਤਾ, ਆਪ ਨਾਮ ਜਪਿਆ ਤੇ ਜਪਾਇਆ। ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ ਸੰਗਤ ਵਿੱਚ ਰਹਿ ਕੇ ਬਹੁਤ ਲੰਮਾ ਸਮਾਂ ਲੰਗਰ ਦੀ ਸੇਵਾ ਕੀਤੀ। ਭਾਈ ਗੁਰਦਾਸ ਜੀ ਦਾ ਬਚਨ ਹੈ ਕਿ ਸਿੱਖੀ ਸੇਵਾ ਕਰਕੇ ਪ੍ਰਾਪਤ ਹੁੰਦੀ ਹੈ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਸਤਿਗੁਰ ਕੀ ਸੇਵਾ ਕਰ ਹਰ ਨਾਮ ਲੈ। ਗੁਰੂ ਮਹਾਰਾਜ ਦਾ ਬਚਨ ਹੈ ਬਾਣੀ ਦਾ, ਤੇ ਸਿੱਖੀ ਸੇਵਾ ਕਰਕੇ ਪ੍ਰਾਪਤ ਹੁੰਦੀ ਹੈ। ਤੇ ਉਹਨਾਂ ਨੇ ਆਪਣੇ ਜੀਵਨ ਨੂੰ ਪ੍ਰੈਕਟੀਕਲ ਕੀਤਾ, ਜਿੱਥੇ ਪਹਿਲਾਂ ਸੇਵਾ ਕੀਤੀ, ਨਾਲ ਸਾਧਨਾ ਕੀਤੀ, ਫਿਰ ਨਾਮ ਜਪਿਆ ਤੇ ਜਪਾਇਆ, ਲੱਖਾਂ ਪ੍ਰਾਣੀ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਉਹੀ ਜੋ ਮਿਸ਼ਨ ਲੈ ਕੇ ਚੱਲੇ, ਅੱਜ ਵੀ ਉਸੇ ਤਰ੍ਹਾਂ ਥਾਂ ਥਾਂ 'ਤੇ ਕਥਾ ਕੀਰਤਨ, ਸਿੱਖੀ ਦਾ ਪ੍ਰਚਾਰ ਪ੍ਰਸਾਰ, ਸੰਗਤਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ। ਅੱਜ ਵੀ ਬਹੁਤ ਸਾਰੀ ਸੰਗਤ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਤੇ ਅਨੇਕਾਂ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀਏ, ਕਥਾਵਾਚਕ ਮਹਾਂਪੁਰਸ਼ਾਂ ਨੇ ਮਹਾਂਪੁਰਸ਼ਾਂ ਦੇ ਜੀਵਨ ਉੱਤੇ ਗੁਰਬਾਣੀ ਦੁਆਰਾ ਚਾਨਣਾ ਪਾਇਆ ਹੈ। ਸੋ ਬਹੁਤ ਸਾਰੀਆਂ ਸੰਗਤਾਂ ਵਹੀਰਾਂ ਘੱਤ ਕੇ ਆ ਰਹੀਆਂ, ਭਾਵੇਂ ਬਹੁਤ ਜ਼ਿਆਦਾ ਗਰਮੀ ਸੀ ਕਈ ਦਿਨਾਂ ਤੋਂ, ਤੇ ਅਕਾਲ ਪੁਰਖ ਨੇ ਮੀਂਹ ਪਾਇਆ, ਪਰਮੇਸ਼ਰ ਪਾਇਆ, ਜੀ ਜਨ ਸਭ ਸੁਖੀ ਵਸਾਇਆ। ਉੱਥੇ ਜਿੱਥੇ ਮਨਾਂ ਨੂੰ ਠੰਡ ਮਿਲਦੀ ਹੈ ਬਾਣੀ ਪੜ੍ਹ ਕੇ, ਉੱਥੇ ਬਾਹਰ ਜਿਸਮਾਨੀ ਤੇ ਲੋਕਾਂ ਨੂੰ ਸ਼ਾਂਤ ਕਰਨ ਵਾਸਤੇ ਅਕਾਲ ਪੁਰਖ ਨੇ ਵੀ ਮਿਹਰ ਕੀਤੀ ਹੈ ਕਿ ਬਾਰਿਸ਼ਾਂ ਬਹੁਤ ਲੰਮੇ ਦੂਰ ਤੋਂ ਸੰਗਤਾਂ ਇਹ ਦੱਸ ਰਹੀਆਂ ਕਿ ਬੜੇ ਜ਼ੋਰ ਦੀ ਬਾਰਿਸ਼ ਹੋ ਰਹੀ ਹੈ। ਸੋ ਅਸੀਂ ਅਕਾਲ ਪੁਰਖ ਦਾ ਜਿੱਥੇ ਧੰਨਵਾਦੀ ਹਾਂ, ਉੱਥੇ ਸਾਰੇ ਮਹਾਂਪੁਰਸ਼ਾਂ ਦੇ ਆਈਆਂ ਸੰਗਤਾਂ ਦੇ ਧੰਨਵਾਦੀ ਹਾਂ। ਉੱਥੇ ਮੈਡੀਕਲ ਕੈਂਪ ਵੀ ਚੱਲ ਰਹੇ ਹੈ, ਉੱਥੇ ਚਲੋ ਗੁਰੂ ਕੇ ਲੰਗਰ ਤਾਂ ਗੁਰੂ ਘਰ ਦੀ ਮਰਿਆਦਾ ਹੈ, ਅੰਮ੍ਰਿਤ ਸੰਚਾਰ ਹੋ ਰਹੇ ਹਨ। ਸੋ ਜੋ ਉਹਨਾਂ ਦਾ ਜੀਵਨ ਕਾਲ ਦੇ ਵਿੱਚ ਵੀ ਸੰਗਤਾਂ ਪ੍ਰਤੀ ਜੀਵਾਂ ਦੇ ਪਰਉਪਕਾਰ 'ਤੇ ਜੀਵਨ ਲਾਇਆ, ਉਹੀ ਅੱਜ ਹੀ ਉਸੇ ਤਰ੍ਹਾਂ ਉਹਨਾਂ ਦੇ ਮਿਸ਼ਨ 'ਤੇ ਜੋ ਉਹਨਾਂ ਦੇ ਪੈਰੋਕਾਰ ਸੇਵਾਦਾਰ ਚੱਲ ਰਹੇ ਹਨ। ਸੋ ਗੁਰੂ ਮਹਾਰਾਜ ਕਿਰਪਾ ਕਰਨ ਜੀ, ਜਿਨ ਕੇ ਦਿਨ ਮਨਾਤੇ ਉਨਕੀ ਬਾਤ ਵੀ ਮਾਨੋ। ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਦੇ ਉਪਦੇਸ਼ 'ਤੇ ਚੱਲੀਏ ਤਾਂ ਕਿ ਆਪਣੇ ਜਨਮ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਰੀਆਂ ਹੀ ਸਿੱਖ ਸੰਗਤਾਂ ਮਹਾਂਪੁਰਖਾਂ ਦੇ ਸਮੇਤ ਇਲਾਕੇ ਦੀਆਂ ਸੰਗਤਾਂ ਦੇ ਸਮੇਤ ਸਤਿਕਾਰਯੋਗ ਸ੍ਰੀ ਗੁਰੂ ਸੰਤ ਮਹਾਰਾਜ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਬੜੇ ਸਰਧਾ ਤੇ ਪਿਆਰ ਦੇ ਨਾਲ ਇਹਨਾਂ ਸਥਾਨਾਂ ਤੇ ਮਨਾਈ ਜਾ ਰਹੀ ਹੈ। ਜਿਵੇਂ ਕਿ ਆਪ ਜੀ ਨੂੰ ਮਹਾਂਪੁਰਖਾਂ ਨੇ ਸਾਰੀ ਵਿਚਾਰ ਤੇ ਚਾਨਣਾ ਪਾਇਆ, ਸਿੱਖ ਸੰਗਤਾਂ ਆ ਕੇ ਬੜੇ ਪਿਆਰ ਦੇ ਨਾਲ ਲਾਹਾ ਲੈ ਰਹੀਆਂ ਗੁਰੂ ਵਾਲੇ।
ਕੀ ਫਤਿਹ। ਅਸਲ ਵਿੱਚ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਸੰਪਰਦਾਵਾਂ ਦਾ ਯੋਗਦਾਨ ਜਿਹੜਾ ਵਿਸ਼ੇਸ਼ ਹੈ। ਇਹਨਾਂ ਸੰਪਰਦਾਵਾਂ ਦੇ ਵਿੱਚ ਰਾੜਾ ਸਾਹਿਬ ਦੀ ਸੰਪਰਦਾ ਇੱਕ ਹਰਿਆਵਲ ਦਸਤੇ ਦੇ ਤੌਰ 'ਤੇ ਮੰਨੀ ਜਾਂਦੀ ਹੈ ਕਿ ਉਸੇ ਹੀ ਰਾੜਾ ਸਾਹਿਬ ਦੀ ਸੰਪਰਦਾ ਦੇ ਵਿੱਚ ਅਲੋਹਰਾ ਸਾਹਿਬ ਜੋ ਸਥਾਨ ਹੈ, ਜਿੱਥੇ ਅੱਜ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦੀ ਮਿੱਠੀ ਅਤੇ ਨਿੱਘੀ ਯਾਦ ਸਤਿਕਾਰਯੋਗ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਦੇ ਉਹਨਾਂ ਦੀ ਸਰਪ੍ਰਸਤੀ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ।
ਅੱਜ ਵੀ ਬੜੀ ਦੂਰੋਂ ਦੂਰੋਂ ਨਾਭਾ ਇਲਾਕੇ ਤੋਂ, ਪੰਜਾਬ ਤੋਂ, ਨੇੜੇ ਹਰਿਆਣੇ ਤੋਂ ਸੰਗਤ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਆ ਅਲੋਹਰਾ ਸਾਹਿਬ ਸਿਰਸਾ ਜਿਹੜੇ ਬਿਲਕੁਲ ਨਾਭੇ ਦੇ ਨਾਲ ਹੈ। ਤੇ ਅੱਜ ਬਾਬਾ ਜੀ ਨੂੰ ਯਾਦ ਕਰਦੇ ਆ ਮਨ ਦੇ ਵਿੱਚ ਇੱਕ ਜਿਹੜਾ ਜੀ ਇੱਕ ਸੋਚ ਆਈ, ਇੱਕ ਸੁਪਨਾ ਆਇਆ ਕਿ ਰੋਟੀ ਵਾਲੇ ਪੁਲ ਜਿਹੜੇ ਨੇ ਕਿ ਕਿਉਂ ਨਾ ਉਹ ਚੌਂਕ ਜਿਹੜਾ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜੀ ਦੇ ਨਾਮ ਦੇ ਉੱਪਰ ਸਥਾਪਿਤ ਕੀਤਾ ਜਾਵੇ, ਤਾਂ ਕਿ ਸੰਗਤ ਜਦੋਂ ਆਉਂਦੀ ਆ ਤਾਂ ਉਹਨਾਂ ਦੇ ਸਾਹਮਣੇ ਤਸਵੀਰ ਲੱਗੀ ਹੋਵੇ, ਉਹਨਾਂ ਦਾ ਨਾਂ ਲਿਖਿਆ ਹੋਵੇ, ਉਹ ਦੇਖਦੇ ਸਾਰ ਹੀ ਸਿਰ ਝੁਕੇ ਔਰ ਉਹਨਾਂ ਨੂੰ ਸਕੂਨ ਮਿਲੇ, ਜਿਹੜੇ ਕਿਉਂਕਿ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੀ ਬਹੁਤ ਸੰਗਤ ਹੈ। ਤੇ ਇੱਕ ਉਪਰਾਲਾ ਕਰ ਰਹੇ ਹਾਂ, ਇੱਥੋਂ ਦੀ ਜਿਹੜੀ ਕਮੇਟੀ ਹੈ, ਇੱਥੋਂ ਦੇ ਬਾਬਾ ਕਸ਼ਮੀਰਾ ਸਿੰਘ ਜੀ ਨਾਲ ਸਲਾਹ ਮਸ਼ਵਰਾ ਕਰਕੇ ਇਹ ਉਪਰਾਲਾ ਕਰਾਂਗੇ। ਸੰਗਤ ਦਾ ਵੀ ਸਹਿਯੋਗ ਚਾਹੀਦਾ ਤੇ ਬਾਕੀ ਸੰਗਤ ਜਿਹੜੀ ਹੈ ਉਹ ਗੁਰੂ ਦਾ ਹੀ ਰੂਪ ਹੁੰਦੀ ਹੈ ਜੀ, ਔਰ ਸੰਗਤ ਇਹ ਸਾਰੇ ਉਪਰਾਲੇ ਦੇ ਵਿੱਚ ਸਾਥ ਦੇਵੇ। ਤੇ ਮੇਰੇ ਵੱਲੋਂ ਇਸ ਚੌਂਕ ਵਾਸਤੇ ਆਪਣੀ ਤਨਖਾਹ ਦੇ ਵਿੱਚੋਂ ਇੱਕ ਲੱਖ ਰੁਪਈਆ ਜਿਹੜਾ ਮੈਂ ਆਪਣੀ ਤਨਖਾਹ ਦੇ ਵਿੱਚੋਂ ਪਾਵਾਂਗਾ। ਸੋ ਮੈਂ ਗੁਰੂ ਮਹਾਰਾਜ ਕਿਰਪਾ ਕਰਨ ਕਿ ਬਾਬਾ ਜੀ ਦੀ, ਬਾਬਾ ਸੁਖਦੇਵ ਸਿੰਘ ਮਹਾਰਾਜ ਦੀ ਇੱਕ ਯਾਦ ਜਿਹੜੀ ਆ ਉਹ ਰੋਟੀ ਵਾਲੇ ਪੁਲਾਂ 'ਤੇ ਸਥਾਪਿਤ ਕੀਤੀ ਜਾਵੇ।
ਸੰਤਾਂ ਮਹਾਂਪੁਰਸ਼ ਬਾਬਾ ਸੁਖਦੇਵ ਸਿੰਘ ਉਹਨਾਂ ਦੀ ਇੱਕੀਵੀਂ ਬਰਸੀ ਹੈ, ਉੱਥੇ ਦਰਸ਼ਨ ਕਰਨ ਆਏ ਹਾਂ। ਆਹ ਜਿਹੜੇ ਤੁਸੀਂ ਧੌਲ ਰੁਸਰੇ ਦੇਖ ਰਹੇ ਹੋ, ਇੱਥੇ ਝਿੜੀ ਹੁੰਦੀ ਸੀ, ਕੁਛ ਵੀ ਨਹੀਂ ਸੀ ਹੁੰਦਾ, ਕੋਈ ਬੰਦਾ ਇੰਨਾ ਡੱਕਾ ਨਹੀਂ ਸੀ ਤੋੜ ਸਕਦਾ। ਇਹ ਸੰਤਾਂ ਨੇ ਆ ਕੇ ਇੱਥੇ ਸ਼ੁਰੂਆਤ ਕੀਤੀ। ਅੱਜ ਤੁਸੀਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਬਹੁਤ ਘੱਟ ਸੰਤ ਮਹਾਂਪੁਰਸ਼ ਹੁੰਦੇ ਨੇ ਜਿਹੜੇ ਆਪਣੇ ਨਗਰ ਦੇ ਵਿੱਚ ਆ ਕੇ ਬੈਠਦੇ ਨੇ। ਦੂਜੇ ਥਾਂ ਤਾਂ ਸਾਰੀ ਦੁਨੀਆ ਜਾ ਕੇ ਬੈਠ ਜਾਂਦੀ ਹੈ। ਆਪਣੇ ਨਗਰ ਦੇ ਵਿੱਚ ਅਸੀਂ ਗੱਲਾਂ ਸੁਣਦੇ ਹੁੰਦੇ ਸੀ ਕਿ ਮਹਾਂਪੁਰਸ਼ ਛੋਟੇ ਹੁੰਦੇ ਤੋਂ ਹੀ ਇਹਨਾਂ ਕਨੀ ਰੱਬ ਕਨੀ ਬਿਰਤੀ ਲੱਗੀ ਹੈ, ਬਿੱਡੀ ਗੇਟ ਦੇ।
ਪੁਰਖ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਅਲੋਹਰਾ ਸਾਹਿਬ ਵਾਲੇ, ਉਹਨਾਂ ਦਾ ਜਨਮ ਤੇ ਕਰਮ ਭੂਮੀ ਤੇ ਅਸੀਂ ਅਸੀਂ ਪਹੁੰਚੇ ਹਾਂ। ਇਸ ਸਥਾਨ 'ਤੇ ਮਹਾਂਪੁਰਖਾਂ ਨੇ ਤਪ ਕੀਤਾ, ਗੁਰੂ ਦੀ ਸੇਵਾ ਕੀਤੀ, ਬਾਣੀ ਔਰ ਬਾਣੀ ਦਾ ਪ੍ਰਚਾਰ ਕੀਤਾ। ਉਹਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਜਿੱਥੇ ਸਮੁੱਚੇ ਹਿੰਦੁਸਤਾਨੀ ਦੇਸ਼ ਦੇ ਸੰਗਤ ਆਈ ਹੈ, ਅਸੀਂ ਪਹੁੰਚੇ, ਗੁਰੂ ਨਮਸਕਾਰ ਕੀਤਾ, ਅਸੀਂ ਓਟ ਆਸਰਾ ਲਿਆ। ਗੁਰੂ ਕਿਰਪਾ ਕਰੇ ਸਭ ਗੁਰਮਤਿ ਨਾਲ ਜੁੜਨ ਤੇ ਗੁਰੂ ਸਿਧਾਂਤ ਨਾਲ ਆਪਣਾ ਜੀਵਨ ਬਤੀਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਜਿਵੇਂ ਗੁਰਦੁਆਰਾ ਸਿੱਧਸਰ ਅਲੌਰਾਂ ਸਾਹਿਬ ਵਿਖੇ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਅਲੌਰਾਂ ਸਾਹਿਬ ਵਾਲਿਆਂ ਦੀ ਇੱਕੀਵੀਂ ਸਾਲਾਨਾ ਬਰਸੀ ਸੰਗਤਾਂ ਦੇ ਸੰਯੋਗ ਨਾਲ, ਮਹਾਂਪੁਰਸ਼ਾਂ ਦੇ ਸੰਯੋਗ ਨਾਲ ਔਰ ਗੁਰੂ ਦੀਆਂ ਸੰਗਤਾਂ ਦੂਰੋਂ ਦੂਰੋਂ ਯੂਪੀ, ਹਰਿਆਣੇ, ਪੰਜਾਬ ਤੋਂ ਸਾਰੀਆਂ ਸੰਗਤਾਂ ਉਹਨਾਂ ਦੀ ਬਰਸੀ ਮਨਾਉਣ, ਯਾਦ ਮਨਾਉਣ ਵਾਸਤੇ ਆਈਆਂ ਹਨ। ਔਰ ਕਈ ਦਿਨਾਂ ਤੋਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਸੀ, ਜਿਨ੍ਹਾਂ ਦੇ ਕੱਲ੍ਹ ਭੋਗ ਪਾਏ ਗਏ। ਅੱਜ ਸਾਰਾ ਦਿਨ ਅੰਮ੍ਰਿਤ ਵੇਲੇ ਤੋਂ ਲੈ ਕੇ
ਸਾਹਿਬ ਅਲੌਰਾਂ ਸਾਹਿਬ ਵਿਖੇ ਸ੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਜੀ ਜਿਹੜੀ ਅੱਜ ਇੱਕੀਵੀਂ ਸਾਲਾਨਾ ਬਰਸੀ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਦੀ ਅਗਵਾਈ ਦੇ ਹੇਠ ਮਨਾਈ ਜਾ ਰਹੀ ਆ। ਇਸ ਮੌਕੇ ਹਰੇਕ ਸਾਲ ਜਿਹੜਾ ਖੂਨਦਾਨ ਕੈਂਪ ਤੇ ਮੈਡੀਕਲ ਕੈਂਪ ਲਗਾਇਆ ਜਾਂਦਾ, ਅੱਜ ਉਸ ਦਾ ਉਦਘਾਟਨ ਫਿਰ ਸਾਡੇ ਸਤਿਕਾਰਯੋਗ ਬਾਬਾ ਹਰਦੇਵ ਸਿੰਘ ਜੀ ਨੇ ਸਾਂਝੇ ਤੌਰ 'ਤੇ ਕੀਤਾ ਅਤੇ ਬਹੁਤ ਵੱਡਾ ਫਾਇਦਾ, ਕਿਉਂਕਿ ਸੰਤ ਮਹਾਂਪੁਰਖ ਜਿੱਥੇ ਗੁਰਸਿੱਖੀ ਨਾਲ ਉਹਨਾਂ ਨੇ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵ- ਵਸਦੀਆਂ ਸੰਗਤਾਂ ਨੂੰ ਗੁਰਸਿੱਖੀ ਨਾਲ ਜੋੜਿਆ, ਉੱਥੇ ਉਹਨੇ ਸਮਾਜ ਸੇਵਾ ਦੇ ਵਿੱਚ ਵੀ ਵੱਡਾ ਯੋਗਦਾਨ ਰਿਹਾ ਅਤੇ ਉਹਨਾਂ ਦੇ ਹੀ ਜਿਹੜਾ ਰਸਤੇ 'ਤੇ ਚੱਲ ਰਹੇ ਨੇ ਇੱਥੇ ਜਿੰਨੇ ਵੀ ਗੁਰਦੁਆਰੇ ਦੇ ਵਿੱਚ ਸਾਡੇ ਸੇਵਕ ਨੇ ਉਹਨਾਂ ਦੇ ਅਤੇ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਉਹਨਾਂ ਦੇ ਦਰਸਾਏ ਮਾਰਗ 'ਤੇ ਚੱਲ ਕੇ।
ਪਾਤਸ਼ਾਹ ਇਸ ਤਰ੍ਹਾਂ ਦੇ ਸੰਤ ਮਹਾਂਪੁਰਸ਼ ਇਹਨਾਂ ਇਲਾਕਿਆਂ ਵਿੱਚ ਆਉਂਦੇ ਰਹਿਣ, ਸੰਸਾਰ ਵਿੱਚ ਆਉਂਦੇ ਰਹਿਣ, ਤਾਂ ਕਿ ਸੰਸਾਰ ਇਹ ਮਾੜੀਆਂ ਚੀਜ਼ਾਂ ਤੋਂ ਬਚ ਜਾਵੇ ਤੇ ਮਾੜੀਆਂ ਕੁਰੀਤੀਆਂ ਤੋਂ ਬਚ ਜਾਵੇ, ਕਿਉਂਕਿ ਅਕਾਲ ਪੁਰਖ ਦੇ ਵਿਚਕਾਰ ਜੇ ਕੋਈ ਕੜੀ ਹੈ ਉਸ ਅਕਾਲ ਪੁਰਖ ਨਾਲ ਜੋੜਨ ਵਾਲੀ ਉਹ ਸੰਤ ਮਹਾਂਪੁਰਸ਼ ਨੇ। ਜਿਸ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹਦੇ ਹਾਂ ਤੇ ਉਹਦੀ ਸਮਝ ਜਿਹੜੀ ਹੈਗੀ ਆ ਸੰਤ ਮਹਾਂਪੁਰਸ਼ਾਂ ਦੀ ਸੇਵਾ ਕਰਕੇ ਤੇ ਉਹਨਾਂ ਦੇ ਨਾਲ ਜੁੜ ਕੇ ਆਉਂਦੀ ਆ। ਸੋ ਮੈਂ ਸਮਝਦਾ ਕਿ ਇਲਾਕਾ ਸਾਡਾ ਧੰਨ ਹੈ ਤੇ ਜਿਨ੍ਹਾਂ ਦੇ ਇਸ ਇਸ ਪਿੰਡ ਦੇ ਵਿੱਚ ਮਹਾਂਪੁਰਸ਼ਾਂ ਦਾ ਜਨਮ ਹੋਇਆ ਤੇ ਉਹਨਾਂ ਦੀ ਇੱਕੀਵੀਂ ਬਰਸੀ ਜਿਹੜੀ ਇੱਥੇ ਮਨਾਈ ਜਾ ਰਹੀ ਹੈ। ਸਾਰੇ ਇਲਾਕੇ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਸੰਤਾਂ ਦਾ ਕਦੇ ਅਫਸੋਸ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸੰਤ ਹਮੇਸ਼ਾ ਰਹਿਮਤ ਬਖਸ਼ਿਸ਼ ਕਰਦੇ ਰਹਿੰਦੇ ਨੇ, ਭਾਵੇਂ ਉਹ ਸਰੀਰਕ ਤੌਰ 'ਤੇ ਹੋਣ ਤੇ ਭਾਵੇਂ ਅਕਾਲ ਪੁਰਖ ਦੇ ਚਰਨਾਂ ਵਿੱਚ ਚਲੇ ਜਾਣ, ਉੱਥੋਂ ਵੀ ਰਹਿਮਤ ਬਖਸ਼ਿਸ਼ ਕਰਦੇ ਰਹਿੰਦੇ ਨੇ। ਪਰ ਸਾਡੇ ਇਲਾਕੇ 'ਤੇ ਭਰਪੂਰ ਕਿਰਪਾ ਬਣਾਈ ਰੱਖਣ। ਸੋ ਇਸ ਟਾਈਮ 'ਤੇ ਜਿਹੜੇ ਮੌਜੂਦਾ ਬਾਬਾ ਕਸ਼ਮੀਰਾ ਸਿੰਘ ਜੀ ਨੇ, ਵਾਹਿਗੁਰੂ ਕਿਰਪਾ ਕਰੇ ਕਿ ਉਹਨਾਂ ਨੂੰ ਵੀ ਇਸ ਸੇਵਾ ਨੂੰ ਲੰਬੇ ਚੌੜੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰਨ ਦਾ ਮੌਕਾ ਦੇਣ ਤੇ ਸੰਗਤਾਂ ਉਹਨਾਂ ਦਾ ਸਾਥ ਦੇਣ।
ਸਾਰਿਆਂ ਨਾਲੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਸੁਭਾਗਾ ਦਿਨ ਹੈ, ਸਾਡੇ ਗੁਰੂ ਜੀ ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਇੱਕੀਵੀਂ ਬਰਸੀ ਮਨਾਈ ਜਾ ਰਹੀ ਹੈ। ਸੰਗਤਾਂ ਬੜੇ ਹੋਸ਼ ਜੋਸ਼ ਨਾਲ ਆਈਆਂ ਹੋਈਆਂ ਨੇ ਤੇ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦੀ ਬਰਸੀ ਤੇ ਸੰਗਤਾਂ ਹੁੰਮ ਹੁਮਾ ਕੇ ਬੀਬੀਆਂ ਲੰਗਰ ਤਿਆਰ ਕਰ ਰਹੀਆਂ ਨੇ। ਚਾਰ ਪੰਜ ਸੌ ਬੀਬੀ ਹੈ ਜਿਹੜੀ ਲੰਗਰ ਪਿਆਰ ਨਾਲ ਤਿਆਰ ਕਰ ਰਹੀ ਹੈ। ਦੇਸੀ ਘਿਓ ਨਾਲ ਚੋਪੜ ਕੇ ਸੰਗਤਾਂ ਨੂੰ ਵਰਤਾ ਰਹੇ ਨੇ। ਸੰਗਤਾਂ ਦਾ ਬਹੁਤ ਵੱਡਾ ਇਕੱਠ ਹੈ। ਮਹਾਂਪੁਰਸ਼ਾਂ ਦੀ ਬਰਸੀ ਤੇ ਸਮਾਗਮ ਬਹੁਤ ਤਗੜਾ ਚੱਲ ਰਿਹਾ ਹੈ। ਵੀ।